ਹਲਕਾ ਅਟਾਰੀ ਦੇ ਪਿੰਡ ਮੀਰਾਕੋਟ ਖੁਰਦ ਵਿਖੇ ਐਮਐਲਏ ਜਸਵਿੰਦਰ ਸਿੰਘ ਰਮਦਾਸ ਨੇ ਲੋਕਾਂ ਦੀਆਂ ਸੁਣੀਆਂ ਮੁਸ਼ਕਲਾਂ ਅਤੇ ਮੌਕੇ ਤੇ ਹੱਲ ਕੀਤਾ। ਇਸ ਮੌਕੇ ਤੇ ਉਹਨਾਂ ਦੇ ਨਾਲ ਸਰਪੰਚ ਲਖਵਿੰਦਰ ਸਿੰਘ, ਬਲਾਕ ਪ੍ਰਧਾਨ ਗੁਰਮੁਖ ਸਿੰਘ ਅਤੇ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਸ਼ਾਮਿਲ ਹੋਏ।
ਮੈਂ ਏਡੀਸੀ ਜਸਵਿੰਦਰ ਸਿੰਘ ਰੰਧਾਵਾ, ਐਮਐਲਏ ਅਟਾਰੀ। ਸਾਡਾ ਅਸੀਂ ਇੱਕ ਪਿੰਡ ਨਾਂ ਲੈਂਦੇ ਹਾਂ ਬੱਲ ਚਕੰਦਰ, ਦੋ ਪਿੰਡ ਨੇ, ਦੋ ਪੰਚਾਇਤਾਂ ਨੇ। ਲੋਕ ਮਿਲਣੀ ਪ੍ਰੋਗਰਾਮ ਦੇ ਤਹਿਤ ਅਸੀਂ ਇਹਨਾਂ ਪਿੰਡਾਂ 'ਚ ਆਏ ਹਾਂ ਕਿ ਕਿਹੜੀ ਕਿਹੜੀਆਂ ਜਿਹੜੀਆਂ ਉਹ ਮੁਸ਼ਕਲਾਂ ਜਿਹੜੀਆਂ ਯਕਦਮ ਹੱਲ ਹੋ ਸਕਦੀਆਂ ਹੋਣ, ਜਿਵੇਂ ਗਲੀਆਂ ਆ ਕੱਚੀਆਂ ਨੇ ਜਾਂ ਉਹ ਰਿਪੇਅਰ ਵਾਲੀਆਂ ਨੇ, ਉਹਨਾਂ ਦਾ ਕਹਿੰਦੇ ਵੀ ਅੱਜ ਅੱਜ ਤੋਂ ਹੀ ਉਹਨੂੰ ਬਾਰਿਸ਼ਾਂ ਦੇ ਵਿੱਚ ਵੀ ਰਿਪੇਅਰ ਕਰ ਸਕਦੇ ਹੋ, ਕਿਉਂਕਿ ਇੱਟ ਲੱਗਣੀ ਹੈ ਜਾਂ ਟਾਈਲ ਲੱਗਣੀ ਹੈ। ਕੋਈ ਵੀ ਗਲੀ, ਮੈਂ ਅਗਲੀ ਵਾਰ ਆਵਾਂ, ਮੈਨੂੰ ਇਹ ਨਾ ਕਿਹਾ ਜਾਏ ਵੀ ਸਾਡੇ ਗਲੀ ਨਹੀਂ ਕੋਈ ਕੱਚੀ, ਅਹ ਪੱਕੀ ਗਲੀ ਕੋਈ ਨਹੀਂ, ਗਲੀ ਦੀ ਪ੍ਰੋਬਲਮ ਹੈ। ਇਹਦੇ ਨਾਲ ਨਾਲ ਹੀ ਹੱਡਾ ਰੋੜਾ ਦਾ ਉਹਦਾ ਵੀ ਪ੍ਰੋਗਰਾਮ ਹੱਲ ਕੀਤਾ ਆ। ਲਾਈਟਾਂ ਲੱਗਣ ਵਾਲੀਆਂ, ਉਹ ਵੀ ਮੌਕੇ ਤੇ ਕਿਹਾ, ਉਹਨਾਂ ਦੋਵਾਂ ਪਿੰਡਾਂ 'ਚ ਪੰਜਾਹ ਪੰਜਾਹ, ਚਾਲੀ ਚਾਲੀ ਲਾਈਟਾਂ ਲੱਗ ਜਾਣਗੀਆਂ। ਇਸ ਤੋਂ ਇਲਾਵਾ ਕੋਈ ਹੋਰ ਵੀ ਜਦੋਂ ਕੋਈ ਦੱਸਣਗੇ, ਮੈਂ ਹਮੇਸ਼ਾ ਸੁਣਨ ਵਾਸਤੇ ਤਤਪਰ ਰਹਿੰਦਾ। ਕੰਮ ਹੋਵੇ ਅਵਲ ਤਾਂ ਸਾਰੇ ਹੁੰਦੇ ਆ, ਨਾ ਹੋਵੇ, ਪਰ ਮੈਂ ਸੁਣਨ ਤੋਂ ਨਹੀਂ ਬਾਜ਼ ਰਹਿੰਦਾ, ਮੈਂ ਸੁਣਦਾ ਜ਼ਰੂਰ ਹਾਂ। ਪਹਿਲਾਂ ਸਾਡੇ ਤੋਂ ਬੜੀਆਂ ਸਰਕਾਰਾਂ ਰਹੀਆਂ, ਉਹ ਤਾਂ ਮਿਲਦੇ ਹੀ ਨਹੀਂ ਸੀ ਕਿਸੇ ਨੂੰ, ਨਾ ਹੀ ਕਿਸੇ ਦੀ ਹਿੰਮਤ ਸੀ ਕਿਸੇ ਗੱਲ ਕਰਨ ਦੀ ਤੇ ਨਾ ਹੀ ਉਹ ਸੁਣਦੇ ਸੀ। ਆ ਸਾਡੀ ਸਰਕਾਰ ਲੋਕਾਂ ਦੇ ਦੁਆਰ ਜਾਂਦੀ, ਪ੍ਰਜਾ ਦੇ ਦੁਆਰ ਜਾਂਦੀ, ਜਨਤਾ ਦੇ ਦੁਆਰ ਤੇ ਜਾਂਦੀ ਹੈ ਸੁਣਨ ਵਾਸਤੇ। ਜਿੱਥੋਂ ਤੱਕ ਹੋ ਸਕਦੇ ਮਸਲੇ ਹੱਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਦੇ ਮਸਲੇ ਸੀਗੇ, ਹੱਡੋ ਰੋੜੇ ਦਾ ਮਸਲਾ ਸੀਗਾ ਤੇ ਇੱਕ ਆਪਣਾ ਕੰਮ ਕੋਈ ਸ਼ੁਰੂ ਕਰਵਾਉਣ ਵਾਲੇ ਸੀਗੇ। ਤੇ ਚਲੋ ਵਧੀਆ ਗੱਲ ਹੈ ਕਿ ਐਮਐਲਏ ਸਾਹਿਬ ਆਪ ਜਨਤਾ ਦੇ ਵਿੱਚ ਆਏ ਤੇ ਲੋਕਾਂ ਦੇ ਸਾਰਿਆਂ ਦੀ ਗੱਲ ਸੁਣੀ ਆ ਤੇ ਮੌਕੇ ਤੇ ਕਈ ਚੀਜ਼ਾਂ ਦਾ ਹੱਲ ਵੀ ਕਰਕੇ ਗਏ ਤੇ ਅਫਸਰਾਂ ਨੂੰ ਵੀ ਸੁਚੇਤ ਕੀਤਾ ਵਾ। ਆ ਜਿੱਦਾਂ ਹੁਣ ਨਹਿਰ ਵਾਲਾ ਪੁਲ ਸੀਗਾ, ਇਹ ਵਹਿ ਗਿਆ ਸੀਗਾ ਤੇ ਐਸਈ ਸਾਹਿਬ ਨੂੰ ਵੀ ਕਾਲ ਕਰਕੇ ਉਹਨਾਂ ਨੇ ਇੰਜੀਨੀਅਰ ਸਾਹਿਬ ਨੂੰ ਕਿਹਾ ਕਿ ਆ ਕੇ ਮੌਕਾ ਵੇਖ ਕੇ ਤੇ ਇਹਨੂੰ ਦਰੁਸਤ ਕਰੋ ਜੀ। ਸੋ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਐਮਐਲਏ ਸਾਹਿਬ ਦਾ ਬਹੁਤ।